ਇਹ ਕੋਈ ਦੋ ਰਾਇ ਨਹੀਂ ਕਿ ਜਿਹੜੇ ਕੁਲਦੀਪ ਸਿੰਘ ਗੜਗੱਜ ਇਹ ਸਰਬ ਪ੍ਰਵਾਨਿਤ ਜਥੇਦਾਰ ਨਹੀਂ ਹੈਗੇ ਤੇ ਮਰਯਾਦਾ ਮੁਤਾਬਕ ਨਹੀਂ ਬਣੇ। ਜਦੋਂ ਪ੍ਰਧਾਨ ਸਾਹਿਬ ਇਹ ਗੱਲ ਕਹਿ ਰਹੇ ਨੇ ਤਾਂ ਫਿਰ ਮੈਂ ਸਮਝਦਾ ਕਿ ਉਹਨਾਂ ਦੇ ਸੰਦੇਸ਼ ਦੀ ਕੀ ਅਹਿਮੀਅਤ ਰਹਿ ਜਾਂਦੀ।
ਸਰਦਾਰ ਕੁਲਦੀਪ ਸਿੰਘ ਗੜਗੱਜ ਉਹ ਕਿਉਂਕਿ ਪੰਥ ਦੇ ਵਿੱਚ ਸਮੁੱਚੇ ਨੇ ਹਾਲੇ ਉਹਨਾਂ ਦੀ ਨਿਯੁਕਤੀ ਦੇ ਉੱਤੇ ਮੋਹਰ ਨਹੀਂ ਲਾਈ ਮਰਿਆਦਾ ਦੇ ਮਸਲੇ ਤੋਂ।
ਮੈਂ ਇਹ ਗੱਲ ਕਹਿਣਾ ਕਿ ਸਿੱਖ ਦੀ ਸਿੱਖ ਨਾਲ ਕਦੇ ਦੂਰੀ ਹੋ ਹੀ ਨਹੀਂ ਸਕਦੀ, ਲੇਕਿਨ ਜਿਹੜਾ ਸਾਡੇ ਸਿਰ ਤੋਂ ਲੈ ਕੇ ਪੈਰਾਂ ਤੱਕ ਲਾਲਚ ਛੁਪਿਆ ਹੋਇਆ ਤੇ ਜਿਹੜੀਆਂ ਸਾਡੇ ਅੰਦਰ ਹੌੜ ਲੱਗੀ ਹੋਈ ਹੈ ਕਿ ਅਸੀਂ ਆਪਣੇ ਹਿਸਾਬ ਨਾਲ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਮਰਯਾਦਾ ਤੋਂ ਦੂਰ ਰਹਿ ਕੇ, ਤਾਂ ਪ੍ਰਭਾਵ ਇਹ ਦੇਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਬਹੁਤ ਮਰਯਾਦਾ ਪੁਰਸ਼ੋਤਮ ਹਾਂ। ਅਸੀਂ ਕੌਮ ਨੂੰ ਸੰਦੇਸ਼ ਕੀ ਦੇਣਾ ਕਿ ਤੁਸੀਂ ਇਕਜੁੱਟ ਹੋਵੋ, ਤੇ ਇਕਜੁੱਟ ਅਸੀਂ ਜੇ ਆਪ ਨਹੀਂ ਗਏ ਤਾਂ ਅਸੀਂ ਕਿਸੇ ਨੂੰ ਕੀ ਇਕਜੁੱਟ ਹੋਣ ਦਾ ਸੰਦੇਸ਼ ਦੇ ਸਕਦੇ ਹਾਂ? ਜਿਹੜਾ ਅਕਾਲ ਤਖਤ ਨਾਲ ਟਕਰਾਏਗਾ ਚੂਰ ਚੂਰ ਹੋ ਜਾਏਗਾ। ਇਹ ਆਪਾਂ ਰੋਜ਼ ਨਾਅਰਾ ਲਾਉਣੇ ਆ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਉਹ ਸ਼ਾਨ ਨੂੰ ਬਰਕਰਾਰ ਰੱਖਣ ਦੇ ਲਈ ਸਾਨੂੰ ਤਿਆਗ ਦੀ ਭਾਵਨਾ ਵਿਖਾਉਣੀ ਚਾਹੀਦੀ ਹੈ। ਇਹ ਨਹੀਂ ਕਿ ਜੋ ਵੀ ਮੌਕਾ ਮਿਲੇ ਤੇ ਉਹਨੂੰ ਸੰਭਾਲ ਲਿਆ ਜਾਵੇ ਆਪਣੇ ਹਿਸਾਬ ਨਾਲ। ਕਿ ਜਿਹੜੀ ਸਾਡੀ ਲੀਡਰਸ਼ਿਪ ਹੈ ਇਹ ਦੋ ਮੂੰਹੀ ਹੋ ਚੁੱਕੀ ਹੈ। ਇੱਕ ਮੂੰਹ ਦੇ ਨਾਲ ਇਹ ਕਹਿੰਦੇ ਕਿ ਅਸੀਂ ਅਕਾਲ ਤਖਤ ਦੇ ਹਰ ਹੁਕਮ ਨੂੰ ਮੰਨਦੇ ਹਾਂ, ਪੰਜ ਸਿੰਘ ਸਾਹਿਬਾਨ ਦਾ ਹੀ ਬੜਾ ਸਤਿਕਾਰ ਕਰਦੇ ਹਾਂ। ਦੂਜੀ ਗੱਲ ਇਹ ਕਿ ਜਿਹੜੀ ਇਹਨਾਂ ਨੂੰ ਗੱਲ ਪ੍ਰਵਾਨ ਨਹੀਂ ਹੁੰਦੀ ਤਾਂ ਉਹਦੇ ਲਈ ਫਿਰ ਇਹ ਜਥੇਦਾਰਾਂ ਨੂੰ ਵੀ ਹਟਾ ਦਿੰਦੇ ਆ। ਤਾਂ ਮੇਰਾ ਇੱਕੋ ਇੱਕ ਸਵਾਲ ਏ ਕਿ ਜਿਹੜੇ ਤਿੰਨ ਸਿੰਘ ਸਾਹਿਬਾਨ ਹਟਾਏ ਗਏ ਨੇ ਉਹਨਾਂ ਦਾ ਗੁਨਾਹ ਕੀ ਸੀ? ਬਹੁਤ ਸਾਰੇ ਇਸ ਤਰ੍ਹਾਂ ਦੇ ਸੱਜਣ ਹੈਗੇ ਨੇ ਪਾਰਟੀ ਦੇ ਅੰਦਰ ਜਿਹੜੇ ਨਹੀਂ ਸੀ ਚਾਹੁੰਦੇ ਕਿ ਸੁਖਬੀਰ ਸਿੰਘ ਬਾਦਲ ਦੇ ਉੱਪਰ ਜਿਹੜਾ ਕਲੰਕ ਲੱਗਾ ਉਹ ਧੋਤਾ ਜਾਵੇ। ਉਹ ਉਹਨਾਂ ਨੇ ਅਜੇ ਪਹਿਲੀ ਗਲਤੀ ਤਾਂ ਮਾਫ ਨਹੀਂ ਸੀ ਹੋਈ, ਹੋਰ ਗਲਤੀਆਂ ਦਾ ਪੁਤਲਾ ਉਹਨੂੰ ਬਣਾ ਦਿੱਤਾ। ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਫਿਰ ਉਸੇ ਸਾਰੀ ਐਕਸਰਸਾਈਜ਼ 'ਚ ਜਾਣਾ ਪੈਣਾ। ਕਿ ਸੰਦੇਸ਼ ਹੁੰਦਾ ਹੈ ਜਦੋਂ ਬੰਦੀ ਛੋੜ ਦਿਵਸ ਹੁੰਦਾ ਉਸ ਮੌਕੇ ਦੇ ਉੱਤੇ, ਜਾਂ ਜਦੋਂ ਖਾਲਸੇ ਦਾ ਪ੍ਰਕਾਸ਼ ਦਿਹਾੜਾ ਹੁੰਦਾ, ਜਾਂ ਹੋਲਾ ਮਹੱਲਾ, ਇਹ ਸਾਡੇ ਕੋਲ ਤਿੰਨ ਚਾਰ ਉਦੋਂ ਸੰਦੇਸ਼ ਉਦੋਂ ਪੜ੍ਹਿਆ ਜਾਂਦਾ। ਇੱਥੇ ਤਾਂ ਇੱਕ ਸੰਕਲਪ ਹੈ, ਸੰਕਲਪ ਦੀ ਗੱਲ ਕਰਨੀ ਚਾਹੀਦੀ ਹੈ। ਉਸ ਸੰਕਲਪ ਲਈ ਕੀ ਇਹ ਜਥੇਦਾਰ ਅੱਜ ਤਿਆਗ ਦੀ ਭਾਵਨਾ ਰੱਖਦੇ ਨੇ?
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤਜਿੰਦਰ ਸਿੰਘ। ਇਸ ਟਾਈਮ ਤੇ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ ਹਾਂ। ਜੇ ਆਪਾਂ ਇਹਨਾਂ ਦਿਨਾਂ ਦੀ ਗੱਲ ਕਰਦੇ ਹਾਂ ਤੇ ਜੂਨ 1984 ਘੱਲੂਘਾਰੇ ਦਿਹਾੜੇ ਜਿਹੜੇ ਆ, ਉਹਨਾਂ ਨੂੰ ਸੰਗਤ ਨਤਮਸਤਕ ਹੋਣ ਵਾਸਤੇ ਆ ਰਹੀ ਆ। ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ, ਉਹਨਾਂ ਦਿਨਾਂ ਨੂੰ ਯਾਦ ਕੀਤਾ ਜਾ ਰਿਹਾ। ਸ਼ਹੀਦ ਸਿੰਘਾਂ ਦੇ ਪਰਿਵਾਰਾਂ ਨੂੰ ਮਿਲ ਕੇ ਕੋਸ਼ਿਸ਼ ਕਰਦੇ ਹੁੰਦੇ ਆ ਉਹਨਾਂ ਨਾਲ ਗੱਲਬਾਤ ਕਰਨ ਦੀ, ਸ਼ਹੀਦਾਂ ਦੇ ਪਰਿਵਾਰਾਂ ਨੂੰ ਮਿਲ ਕੇ ਗੱਲਬਾਤ ਕਰਦੇ ਆ।
ਅੱਜ ਜੋ ਮਾਹੌਲ ਬਣਿਆ ਹੋਇਆ, ਹੁਣ ਅਸੀਂ ਉਹ 'ਤੇ ਗੱਲਬਾਤ ਕਰਾਂਗੇ। ਜੋ ਮਾਹੌਲ ਬਣਿਆ 1 ਤੋਂ 6 ਜੂਨ ਦੇ ਘੱਲੂਘਾਰੇ ਦਿਹਾੜੇ ਤੇ 6 ਜੂਨ ਨੂੰ ਸਿੰਘ ਸਾਹਿਬ ਦਾ ਸੰਦੇਸ਼, ਤੇ ਸੰਦੇਸ਼ ਦੇਣ ਤੋਂ ਦਮਦਮੀ ਟਕਸਾਲ ਨੇ ਪਹਿਲਾਂ ਕਹਿ ਤਾ ਕਿ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਸੰਦੇਸ਼ ਨਾ ਦੇਣ, ਨਹੀਂ ਤੇ ਅਸੀਂ ਵਿਰੋਧਤਾ ਕਰਾਂਗੇ। ਕਾਫੀ ਚਰਚਾਵਾਂ ਦੇ ਵਿੱਚ ਆ ਇਸ ਗੱਲ ਨੂੰ। ਤੇ ਥੋੜ੍ਹੀ ਦੇਰ ਪਹਿਲਾਂ, ਹੁਣ ਤੋਂ ਕੇਵਲ ਥੋੜ੍ਹੀ ਦੇਰ ਪਹਿਲਾਂ ਇੱਕ ਮੀਟਿੰਗ ਹੋਈ ਆ, ਜਿਹੜੀ ਮੀਟਿੰਗ ਸੁਖਬੀਰ ਸਿੰਘ ਬਾਦਲ ਤੇ ਉਧਰਲੇ ਪਾਸੇ ਬਾਬਾ ਹਰਨਾਮ ਸਿੰਘ ਖਾਲਸਾ ਜੀ ਦੀ ਹੋਈ ਆ। ਉਹ 'ਚ ਚਰਚਾਵਾਂ ਕੀ ਹੋਈਆਂ, ਜੋ ਚਰਚਾਵਾਂ ਦਾ ਦੌਰ ਗਰਮ ਆ, ਉਹਦੇ ਤੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ Karnail Singh Peer Mohammad ਆ, ਸੁਖਬੀਰ ਸਿੰਘ ਦੇ, ਬਾਦਲ ਜੀ ਦੇ ਵੀ ਬਹੁਤ ਨੇੜੇ ਰਹੇ ਆ ਤੇ ਇਸ ਟਾਈਮ ਦੇ ਉੱਤੇ ਪੰਜ ਮੈਂਬਰੀ ਕਮੇਟੀ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਆ, ਜਿਹਦੇ ਪਾਸੇ ਕਿ ਭਰਤੀ ਮੁਹਿੰਮ ਆਰੰਭੀ ਹੋਈ ਆ। ਗੁਰਫਤਿਹ ਸਾਂਝੀ ਕਰਦੇ ਆ ਪੀਰ ਮੁਹੰਮਦ ਸਾਹਿਬ।
ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਕਿਵੇਂ ਹੋ ਜੀ, ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ ਜੀ, ਪਰ ਜਿਸ ਸਥਾਨ ਤੇ ਆਪਾਂ ਬੈਠੇ ਆ, ਇੱਥੇ ਅੱਜ ਦਾ ਦਿਨ ਕਹਿਰ ਦਾ ਸੀ। ਅੱਜ ਤੋਂ 41 ਸਾਲ ਪਹਿਲਾਂ ਜੋ ਇਸ ਧਰਤੀ ਦੇ ਉੱਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਜਿਹੜਾ ਖੂਨੀ ਮੰਜ਼ਰ ਚੱਲ ਰਿਹਾ ਸੀ, ਉਹ ਜਦੋਂ ਮਨ ਮੰਦਰ ਦੇ ਅੰਦਰ ਤੁਸੀਂ ਮਹਿਸੂਸ ਕਰਦੇ ਹੋ ਤਾਂ ਤੁਹਾਨੂੰ ਆਪੇ ਮਹਿਸੂਸ ਹੋਏਗਾ ਕਿ ਕਿੰਨਾ ਕਹਿਰ ਵਰਤ ਰਿਹਾ ਸੀ, ਕਿੰਨੀ ਗਰਮੀ ਸੀ ਔਰ ਕਿਵੇਂ ਸੰਗਤਾਂ ਦੇ ਉੱਪਰ ਉਸ ਵੇਲੇ ਭਾਰਤੀ ਫੌਜਾਂ ਟੁੱਟ ਪਈਆਂ ਤੇ ਉਹਨਾਂ ਨੇ ਟੈਂਕਾਂ ਟੋਪਾਂ ਦੇ ਨਾਲ ਹਮਲਾ ਕੀਤਾ ਤੇ ਛੋਟੇ-ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕਿਸੇ ਨੂੰ ਵੀ ਬਖਸ਼ਿਆ ਨਹੀਂ। ਤੇ ਉਹ ਜਿਹੜਾ ਕਹਿਰ ਏ, ਉਹਦੇ ਅੱਜ 41 ਸਾਲ ਪੂਰੇ ਹੋਣ ਤੇ ਆਪਾਂ 6 ਜੂਨ ਨੂੰ, ਕੱਲ੍ਹ ਨੂੰ ਸ਼ਹੀਦੀ ਦਿਹਾੜਾ ਮਨਾਉਣਾ। ਤਾਂ ਜਿਵੇਂ ਤੁਸੀਂ ਗੱਲ ਕਹੀ ਹੈ ਕਿ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਕੌਮ ਦੇ ਅੰਦਰ ਇੱਕ ਦਰਦ ਹੁੰਦਾ, ਉਹ ਝਲਕਦਾ ਵੀ ਏ। ਤੇ ਜਦੋਂ ਅਸੀਂ ਇੱਥੇ ਆਉਣੇ ਆ, ਕਿਉਂਕਿ All India Sikh Students Federation ਦੇ ਵਿੱਚ ਅਸੀਂ ਲਗਾਤਾਰ ਸੇਵਾਵਾਂ ਦਿੱਤੀਆਂ ਤੇ ਸਾਡੇ ਪ੍ਰਧਾਨ ਜਿਹੜੇ ਸਨ ਭਾਈ ਅਮਰੀਕ ਸਿੰਘ ਜੀ, ਅਮਰ ਸ਼ਹੀਦ ਭਾਈ ਅਮਰੀਕ ਸਿੰਘ, ਉਹਨਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨਾਲ ਮੋਢੇ ਨਾਲ ਮੋਢਾ ਲਾ ਕੇ, ਜਨਰਲ ਸ਼ਬੇਗ ਸਿੰਘ ਨਾਲ, ਬਾਬਾ ਠਾਰਾ ਸਿੰਘ ਨਾਲ ਇਸੇ ਸਥਾਨ ਤੇ ਸ਼ਹਾਦਤ ਦਾ ਜਾਮ ਪੀਤਾ ਸੀ। ਅੱਜ ਉਹਨਾਂ ਸ਼ਹੀਦਾਂ ਦੀ ਯਾਦਗਾਰ ਵੀ ਬਣੀ ਹੋਈ ਹੈ ਤੇ ਕੱਲ੍ਹ ਨੂੰ ਵੱਡਾ ਸ਼ਹੀਦੀ ਸਮਾਗਮ ਅਕਾਲ ਤਖਤ ਸਾਹਿਬ ਤੇ ਹੋਣਾ। ਤਾਂ ਉਸ ਅਕਾਲ ਤਖਤ ਸਾਹਿਬ ਤੇ ਜਿਹੜਾ ਸ਼ਹੀਦੀ ਸਮਾਗਮ ਹੋਣਾ, ਜਿਵੇਂ ਤੁਸੀਂ ਗੱਲ ਕਹੀ ਏ, ਉਹਨੂੰ ਲੈ ਕੇ ਜਿਹੜਾ ਵਾਦ ਵਿਵਾਦ ਖੜ੍ਹਾ ਕੀਤਾ ਗਿਆ, ਉਹ ਬੜਾ ਮੰਦਭਾਗਾ।
ਚਰਚਾਵਾਂ ਦਾ ਜੋ ਦੌਰ ਆ, ਥੋੜ੍ਹੀ ਦੇਰ ਪਹਿਲੋਂ ਸੁਖਬੀਰ ਸਿੰਘ ਬਾਦਲ ਤੇ ਬਾਬਾ ਹਰਨਾਮ ਸਿੰਘ ਖਾਲਸਾ ਦੀ ਮੀਟਿੰਗ ਹੋਈ ਆ। ਕੋਈ ਪਤਾ ਲੱਗਾ ਤੁਹਾਨੂੰ ਕੀ ਮੀਟਿੰਗਾਂ ਹੋਈਆਂ, ਕੀ ਗੱਲਬਾਤ ਹੋਈ ਹੈ, ਨਤੀਜਾ ਕੀ ਨਿਕਲਿਆ?
ਨਹੀਂ, ਕਿਉਂਕਿ ਮੈਨੂੰ ਦਿਲਚਸਪੀ ਵੀ ਨਹੀਂ ਇਸ ਤਰ੍ਹਾਂ ਦੀਆਂ ਮੀਟਿੰਗਾਂ ਦੀ, ਕਿਉਂਕਿ ਬਾਬਾ ਹਰਨਾਮ ਸਿੰਘ ਤੇ ਸੁਖਬੀਰ ਸਿੰਘ ਬਾਦਲ ਕੋਈ ਅਲੱਗ-ਅਲੱਗ ਤਾਂ ਹੈ ਨਹੀਂ ਸੀ। ਬਹੁਤ ਚਿਰ ਪਹਿਲਾਂ ਉਹ ਲਗਾਤਾਰ ਇਕੱਠੇ ਰਹੇ ਨੇ। ਅੱਜ ਜਿਹੜੇ ਵਾਦ ਵਿਵਾਦ ਚੱਲ ਰਿਹਾ ਹੈ, ਉਸ ਵਾਦ ਵਿਵਾਦ ਦੇ ਵਿੱਚ ਜਿਹੜੀ ਮੈਂ ਸਮਝਦਾ ਕਿ ਵਿਰਾਮ ਲਗਾਤਾ ਐਡਵੋਕੇਟ Harjinder Singh Dhami ਨੇ, ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੇ ਖੁਦ ਹੀ ਇਹ ਗੱਲ ਕਹਿ ਦਿੱਤੀ ਕਿ ਜਿਹੜੇ ਕੁਲਦੀਪ ਸਿੰਘ ਗੜਗੱਜ ਨੇ, ਉਹ ਸਰਬ ਪ੍ਰਵਾਨਿਤ ਜਥੇਦਾਰ ਨਹੀਂ ਹੈਗੇ।
ਔਰ ਧਾਮੀ ਸਾਹਿਬ ਨੇ ਇਹ ਵੀ ਗੱਲ ਕਹਿ ਦਿੱਤੀ ਕਿ ਮਰਯਾਦਾ ਮੁਤਾਬਕ ਵੀ ਨਹੀਂ ਬਣੇ, ਤੇ ਜਿਹੜੀ ਅਪੁਆਇੰਟਿੰਗ ਅਥਾਰਟੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਦੋਂ ਉਹਦੇ ਪ੍ਰਧਾਨ ਸਾਹਿਬ ਖੁਦ ਇਹ ਗੱਲ ਮੰਨ ਰਹੇ ਨੇ ਕਿ ਉਹ ਸਰਬ ਪ੍ਰਵਾਨਿਤ ਜਥੇਦਾਰ ਨਹੀਂ ਹੈਗੇ, ਤਾਂ ਪ੍ਰਧਾਨ ਸਾਹਿਬ ਦੀ ਤੁਹਾਨੂੰ ਬਾਈਟ ਮੈਂ ਦਿਆਂਗਾ, ਤੁਸੀਂ ਚਲਾ ਦਿਆ ਜੀ।
ਪ੍ਰਧਾਨ ਸਾਹਿਬ ਕਿੱਥੇ ਮੰਨੇ ਆ?
ਉਹਨਾਂ ਨੇ ਬਾਬਾ ਹਰਨਾਮ ਸਿੰਘ ਦੇ ਨਾਲ ਬੈਠ ਕੇ ਬਾਈਟ ਦਿੱਤੀ। ਹਾਂ, ਮੀਟਿੰਗ ਹੋਈ ਹੈ ਤੇ ਪ੍ਰੈਸ ਦੇ ਵਿੱਚ ਉਹਨਾਂ ਨੇ ਗੱਲ ਕਹੀ ਕਿ ਇਹ ਕੋਈ ਦੋ ਰਾਇ ਨਹੀਂ ਕਿ ਜਿਹੜੇ ਕੁਲਦੀਪ ਸਿੰਘ ਗੜਗੱਜ ਇਹ ਸਰਬ ਪ੍ਰਵਾਨਿਤ ਜਥੇਦਾਰ ਨਹੀਂ ਹੈਗੇ ਤੇ ਮਰਯਾਦਾ ਮੁਤਾਬਕ ਨਹੀਂ ਬਣੇ। ਜਦੋਂ ਪ੍ਰਧਾਨ ਸਾਹਿਬ ਇਹ ਗੱਲ ਕਹਿ ਰਹੇ ਨੇ ਤਾਂ ਫਿਰ ਮੈਂ ਸਮਝਦਾ ਕਿ ਉਹਨਾਂ ਦੇ ਸੰਦੇਸ਼ ਦੀ ਕੀ ਅਹਿਮੀਅਤ ਰਹਿ ਜਾਂਦੀ।
ਪ੍ਰਧਾਨ ਸਾਹਿਬ ਦੀ ਟਕਸਾਲ ਨਾਲ ਵੀ ਨੇੜਤਾ ਵਾ ਤੇ ਇੱਧਰ ਕੁਲਦੀਪ ਸਿੰਘ ਗੜਗੱਜ ਤੋਂ ਦੂਰੀਆਂ, ਕਾਰਨ ਕੀ ਲੱਗਦਾ ਤੁਹਾਨੂੰ ਪੀਰ ਮੁਹੰਮਦ ਸਾਹਿਬ?
ਮੈਂ ਇਹ ਗੱਲ ਕਹਿਣਾ ਕਿ ਸਿੱਖ ਦੀ ਸਿੱਖ ਨਾਲ ਕਦੇ ਦੂਰੀ ਹੋ ਹੀ ਨਹੀਂ ਸਕਦੀ, ਲੇਕਿਨ ਜਿਹੜਾ ਸਾਡੇ ਸਿਰ ਤੋਂ ਲੈ ਕੇ ਪੈਰਾਂ ਤੱਕ ਲਾਲਚ ਛੁਪਿਆ ਹੋਇਆ ਤੇ ਜਿਹੜੀਆਂ ਸਾਡੇ ਅੰਦਰ ਹੌੜ ਲੱਗੀ ਹੋਈ ਹੈ ਕਿ ਅਸੀਂ ਆਪਣੇ ਹਿਸਾਬ ਨਾਲ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਮਰਯਾਦਾ ਤੋਂ ਦੂਰ ਰਹਿ ਕੇ, ਤਾਂ ਪ੍ਰਭਾਵ ਇਹ ਦੇਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਬਹੁਤ ਮਰਯਾਦਾ ਪੁਰਸ਼ੋਤਮ ਹਾਂ, ਤਾਂ ਉੱਥੇ ਫਰਕ ਪੈਂਦਾ। ਹੁਣ ਤੁਸੀਂ ਇਹ ਦੇਖੋ ਕਿ ਅਸੀਂ ਕੌਮ ਨੂੰ ਸੰਦੇਸ਼ ਕੀ ਦੇਣਾ ਕਿ ਤੁਸੀਂ ਇਕਜੁੱਟ ਹੋਵੋ, ਤੇ ਇਕਜੁੱਟ ਅਸੀਂ ਜੇ ਆਪ ਨਹੀਂ ਗੇ ਤਾਂ ਅਸੀਂ ਕਿਸੇ ਨੂੰ ਕੀ ਇਕਜੁੱਟ ਹੋਣ ਦਾ ਸੰਦੇਸ਼ ਦੇ ਸਕਦੇ ਹਾਂ? ਦੂਸਰੀ ਗੱਲ ਇਹ ਕਿ ਸ਼ਹੀਦਾਂ ਨੇ ਜਿਹੜੀ ਸ਼ਹਾਦਤ ਦਿੱਤੀ ਹੈ ਉਹ ਕਿਸ ਮਕਸਦ ਲਈ ਦਿੱਤੀ ਹੈ, ਉਹਨਾਂ ਚੀਜ਼ਾਂ ਤੋਂ ਅਸੀਂ ਭੁੱਲੇ ਵਿਸਰੇ ਬੈਠੇ ਹਾਂ। ਉਹਨਾਂ ਨੇ ਸ਼ਹਾਦਤ ਦਿੱਤੀ ਸੀ ਕੇਂਦਰੀ ਹਕੂਮਤ ਦੇ ਖਿਲਾਫ। ਉਹਨਾਂ ਨੇ ਕਿਹਾ ਸੀ ਕਿ ਹਕੂਮਤ ਜਿਹੜੀ ਹੈ, ਦਿੱਲੀ ਦਾ ਤਖਤ ਜਿਹੜਾ ਅਕਾਲ ਤਖਤ ਸਾਹਿਬ ਨਾਲ ਟਕਰਾ ਰਿਹਾ, ਤਾਂ ਜਿਹੜਾ ਅਕਾਲ ਤਖਤ ਨਾਲ ਟਕਰਾਏਗਾ ਚੂਰ ਚੂਰ ਹੋ ਜਾਏਗਾ। ਇਹ ਆਪਾਂ ਰੋਜ਼ ਨਾਅਰਾ ਲਾਉਂਦੇ ਆ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਉਹ ਸ਼ਾਨ ਨੂੰ ਬਰਕਰਾਰ ਰੱਖਣ ਦੇ ਲਈ ਸਾਨੂੰ ਤਿਆਗ ਦੀ ਭਾਵਨਾ ਵਿਖਾਉਣੀ ਚਾਹੀਦੀ ਹੈ। ਇਹ ਨਹੀਂ ਕਿ ਜੋ ਵੀ ਮੌਕਾ ਮਿਲੇ ਤੇ ਉਹਨੂੰ ਸੰਭਾਲ ਲਿਆ ਜਾਵੇ ਆਪਣੇ ਹਿਸਾਬ ਨਾਲ। ਤਾਂ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਕੰਟਰਾਡਿਕਸ਼ਨ ਹੈ, ਮੈਂ ਸਮਝਣਾ ਕਿ ਬਹਿਸ ਉੱਥੇ ਹੀ ਖਤਮ ਹੋ ਜਾਂਦੀ ਹੈ ਕਿ ਜਿਸ ਅਪੁਆਇੰਟਿੰਗ ਅਥਾਰਟੀ ਨੇ ਜਥੇਦਾਰਾਂ ਨੂੰ ਨਿਯੁਕਤ ਕੀਤਾ ਹੈ, ਉਹ ਖੁਦ ਸਵੀਕਾਰ ਕਰ ਚੁੱਕੀ ਹੈ ਕਿ ਇਹ ਜਿਹੜੇ ਜਥੇਦਾਰ ਇਹ ਸਰਬ ਪ੍ਰਵਾਨਿਤ ਨਹੀਂ ਹੈਗੇ।
ਜੋ ਬਾਬਾ ਹਰਨਾਮ ਸਿੰਘ ਖਾਲਸਾ ਕਹਿ ਰਹੇ ਆ, ਤੁਸੀਂ ਉੱਤੇ ਫੁੱਲ ਚੜਾਉਂਦੇ ਹੋ, ਕਿਹੋ ਗੱਲ ਕਹਿ?
ਮੈਂ ਬਾਬਾ ਹਰਨਾਮ ਸਿੰਘ ਖਾਲਸਾ ਦਾ ਆਪਣਾ ਤਰਕ ਹੈ, ਲੇਕਿਨ ਕੌਮ ਦੀ ਜਿਹੜੀ ਗੱਲ ਹੈ, ਕੌਮ ਦੇ ਵਿੱਚ ਬਹੁਤ ਸਾਰੀਆਂ ਧਿਰਾਂ ਇਹ ਮਹਿਸੂਸ ਕਰਦੀਆਂ ਨੇ ਕਿ ਜੋ ਪਿਛਲੇ ਸਮੇਂ ਦੇ ਵਿੱਚ ਵਰਤਾਰਾ ਵਾਪਰਿਆ 2 ਦਸੰਬਰ 2024 ਦੇ ਪੰਜ ਸਿੰਘ ਸਾਹਿਬਾਨ ਦੇ ਹੁਕਮਨਾਮੇ ਤੋਂ ਬਾਅਦ, ਜਿਸ ਨੂੰ ਮੁੱਖ ਰੱਖ ਕੇ ਮੈਂ ਵੀ ਜਿਹੜਾ ਬੀਤੇ ਦਿਨੀ ਅਸਤੀਫਾ ਦਿੱਤਾ ਪਾਰਟੀ ਤੋਂ, ਉਹਦਾ ਇੱਕੋ ਇੱਕ ਕਾਰਨ ਹੈ ਕਿ ਜਿਹੜੀ ਸਾਡੀ ਲੀਡਰਸ਼ਿਪ ਹੈ ਇਹ ਦੋ ਮੂੰਹੀ ਹੋ ਚੁੱਕੀ ਹੈ। ਇੱਕ ਮੂੰਹ ਦੇ ਨਾਲ ਇਹ ਕਹਿੰਦੇ ਕਿ ਅਸੀਂ ਅਕਾਲ ਤਖਤ ਦੇ ਹਰ ਹੁਕਮ ਨੂੰ ਮੰਨਦੇ ਹਾਂ, ਪੰਜ ਸਿੰਘ ਸਾਹਿਬਾਨ ਦਾ ਅਸੀਂ ਬੜਾ ਸਤਿਕਾਰ ਕਰਦੇ ਹਾਂ। ਦੂਜੀ ਗੱਲ ਇਹ ਕਿ ਜਿਹੜੀ ਇਹਨਾਂ ਨੂੰ ਗੱਲ ਪ੍ਰਵਾਨ ਨਹੀਂ ਹੁੰਦੀ ਤਾਂ ਉਹਦੇ ਲਈ ਫਿਰ ਇਹ ਜਥੇਦਾਰਾਂ ਨੂੰ ਵੀ ਹਟਾ ਦਿੰਦੇ ਆ। ਤਾਂ ਮੇਰਾ ਇੱਕੋ ਇੱਕ ਸਵਾਲ ਏ ਕਿ ਜਿਹੜੇ ਤਿੰਨ ਸਿੰਘ ਸਾਹਿਬਾਨ ਹਟਾਏ ਗਏ ਨੇ, ਉਹਨਾਂ ਦਾ ਗੁਨਾਹ ਕੀ ਸੀ? ਉਹਨਾਂ ਨੇ ਕਿਹੜਾ ਇਹੋ ਜਿਹਾ ਗੁਨਾਹ ਕਰਤਾ ਜਿਸ ਕਰਕੇ ਉਹਨਾਂ ਨੂੰ ਤੁਸੀਂ ਢਾਹ ਕੇ ਨਵੇਂ ਜਥੇਦਾਰ ਅਪੁਆਇੰਟ ਕਰਤੇ?
ਇਹੋ ਤੇ ਬਾਬਾ ਹਰਨਾਮ ਸਿੰਘ ਖਾਲਸਾ ਕਹਿੰਦੇ, ਉਹ ਕਹਿੰਦੇ ਕਿ ਤਿੰਨ ਜਥੇਦਾਰ ਬਹਾਲ ਕਰੋ, ਇਹੋ ਮੰਗ ਤੇ ਉਹ ਕਰ ਰਹੇ ਆ।
ਹਾਂ, ਮੈਂ ਇਹੋ ਹੀ ਗੱਲ ਕਹਿ ਰਿਹਾ, ਜਥੇਦਾਰ ਬਹਾਲ ਕਰਨੇ ਨਾ ਕਰਨੇ ਉਹ ਇੱਕ ਅਲੱਗ ਪਹਿਲੂ। ਮੈਂ ਕਹਿੰਦਾ ਹਟਾਏ ਕਿਉਂ ਗਏ? ਬਹਾਲੀ ਦੀ ਗੱਲ ਤਾਂ ਤਾਂ ਹੋਵੇ ਨਾ ਕਿ ਉਸ ਤੋਂ ਪਹਿਲਾਂ ਜਿਹੜੇ ਜਥੇਦਾਰ ਪੰਜ ਸਿੰਘ ਸਾਹਿਬਾਨ ਦੇ ਰੂਪ ਦੇ ਵਿੱਚ ਤੁਹਾਨੂੰ ਕਟਹਿਰੇ ਦੇ ਵਿੱਚ ਖੜਾ ਕਰ ਰਹੇ ਆ ਤੇ ਤੁਸੀਂ ਉਹਨਾਂ ਦੇ ਜਿਹੜੇ ਹੁਕਮ ਨੂੰ ਹੱਥ ਜੋੜ ਕੇ, ਸਿਰ ਨਵਾ ਕੇ ਪ੍ਰਵਾਨ ਕਰ ਰਹੇ ਹੋ, ਤਾਂ ਜਿਵੇਂ ਹੀ ਤੁਸੀਂ ਕੰਪਲੈਕਸ ਤੋਂ ਬਾਹਰ ਆਉਂਦੇ ਹੋ ਤਾਂ ਫਿਰ ਉੱਥੇ ਤੁਸੀਂ ਆਪਣੇ ਗਲਤ ਸਲਾਹਕਾਰਾਂ ਦੀ ਰਾਏ ਦੇ ਨਾਲ ਤੇ ਤੁਸੀਂ ਆਪਣੀ ਪਿਕ ਐਂਡ ਚੂਜ਼ ਕਰਦੇ ਹੋ ਕਿ ਆਹ ਹੁਕਮ ਤਾਂ ਮੈਨੂੰ ਠੀਕ ਏ, ਆਹ ਹੁਕਮ ਮੇਰੇ ਲਈ ਠੀਕ ਨਹੀਂ ਹੈਗਾ।
ਪੀਰ ਮੁਹੰਮਦ ਸਾਹਿਬ, ਜਦੋਂ ਹੱਥ ਜੋੜ ਕੇ ਸੁਖਬੀਰ ਸਿੰਘ ਬਾਦਲ ਤਖਤ ਸਾਹਿਬ ਦੇ ਸਾਹਮਣੇ ਆਏ ਸੀ ਤੇ ਉਦੋਂ ਤੁਸੀਂ ਵੀ ਨਾਲ ਸੀ, ਕਦੀ ਗੱਲਬਾਤ ਨਹੀਂ ਹੋਈ ਕਿ ਸੁਖਬੀਰ ਸਿੰਘ ਬਾਦਲ ਜੀ ਨੂੰ, ਕਿਉਂਕਿ ਸਿੰਘ ਸਾਹਿਬ ਨੇ ਤਾਂ ਇਹੋ ਗੱਲ ਕਹੀ ਸੀ ਨਾ ਫਸੀਲ ਤੋਂ ਕਿ ਅਕਾਲੀ ਦਲ ਤਕੜਾ ਹੋਣਾ ਚਾਹੀਦਾ, ਉਸ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ ਦੁਬਾਰਾ ਮੁਹਿੰਮ ਛੇੜੀ ਜਾਂਦੀ?
ਮੈਂ ਤਾਂ ਸਿਰੇ ਦਾ ਜ਼ੋਰ ਲਾ ਲਿਆ, ਹਰ ਤਰ੍ਹਾਂ ਦੀ ਦਲੀਲ ਦਿੱਤੀ ਔਰ ਉਹਨਾਂ ਨੂੰ ਇਹ ਗੱਲ ਕਹੀ ਕਿ ਤੁਸੀਂ ਇਹ ਕਿਉਂ ਇੰਜ ਕਰ ਰਹੇ ਹੋ, ਕਿ ਇਹ ਤੁਹਾਡੇ ਵੀ ਹਿੱਤ ਵਿੱਚ ਹੈ, ਕੌਮ ਦੇ ਹਿੱਤ ਵਿੱਚ ਵੀ ਹੈ, ਪੰਜਾਬ ਦੇ ਹਿੱਤ ਵਿੱਚ ਵੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਹਿੱਤ ਵਿੱਚ ਹੈ। ਤਾਂ ਇਸ ਦੇ ਨਾਲ ਕੋਈ ਵੀ ਮਨੁੱਖ ਗਲਤੀ ਕਰਦਾ ਹੈ, ਗਲਤੀ ਪ੍ਰਵਾਨ ਕਰ ਲੈਂਦਾ ਹੈ, ਤਾਂ ਗਲਤੀ ਦੀ ਸਜ਼ਾ ਲਵਾ ਲੈਂਦਾ, ਤਾਂ ਉਹਦਾ ਕੱਦ ਉੱਚਾ ਹੁੰਦਾ। ਲੇਕਿਨ ਮੈਂ ਉੱਥੇ ਫਿਰ ਗੱਲ ਕਹਾਂਗਾ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਸੱਜਣ ਹੈਗੇ ਨੇ ਪਾਰਟੀ ਦੇ ਅੰਦਰ ਜਿਹੜੇ ਨਹੀਂ ਸੀ ਚਾਹੁੰਦੇ ਕਿ ਸੁਖਬੀਰ ਸਿੰਘ ਬਾਦਲ ਦੇ ਉੱਪਰ ਜਿਹੜਾ ਕਲੰਕ ਲੱਗਾ ਉਹ ਧੋਤਾ ਜਾਵੇ। ਉਹ ਉਹਨਾਂ ਨੇ ਅਜੇ ਪਹਿਲੀ ਗਲਤੀ ਤਾਂ ਮਾਫ ਨਹੀਂ ਸੀ ਹੋਈ, ਹੋਰ ਗਲਤੀਆਂ ਦਾ ਪੁਤਲਾ ਉਹਨੂੰ ਬਣਾ ਦਿੱਤਾ। ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਫਿਰ ਉਸੇ ਸਾਰੀ ਐਕਸਰਸਾਈਜ਼ 'ਚ ਜਾਣਾ ਪੈਣਾ। ਉਹਨੂੰ ਸਾਰੀਆਂ ਉਹ ਗਲਤੀਆਂ ਜਿਹੜੀਆਂ ਪਹਿਲਾਂ ਕੀਤੀਆਂ ਜਾਂ ਹੁਣ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਨਾਲ ਹੀ ਸਿੱਧਾ ਆਡਾ ਲਾ ਲਿਆ ਤੇ ਇੱਥੇ ਆ ਕੇ ਜਿਹੜਾ ਸਿੰਘ ਸਾਹਿਬਾਨਾਂ ਨੂੰ ਬਦਲ ਕੇ ਦੂਜੇ ਜਥੇਦਾਰ ਆਪਣੀ ਮਨਮਰਜ਼ੀ ਦੇ ਲਾਤੇ, ਕੀ ਹੁਣ ਉਹਨਾਂ ਜਥੇਦਾਰਾਂ ਦੇ ਕੋਲੋਂ ਤੁਸੀਂ ਜਿਹੜਾ ਵੀ ਫੈਸਲਾ ਕਰਵਾ ਰਹੇ ਹੋ, ਕੀ ਉਹ ਕੌਮ ਮੰਨ ਰਹੀ ਹੈ? ਜਦੋਂ ਕੌਮ ਨੇ ਮੰਨਣਾ ਹੀ ਨਹੀਂਗਾ ਤੇ ਨਵੇਂ ਵਿਵਾਦ ਖੜੇ ਹੋਣੇ ਆ ਤੇ ਉਹਨਾਂ ਵਿਵਾਦਾਂ ਦੇ ਕਰਕੇ ਜੱਗ ਹੱਸੀ ਹੋਣੀ ਹੈ। ਤਾਂ ਫਿਰ ਲੋਕਾਂ ਦੇ ਵਿੱਚ ਜਿਹੜਾ ਇੱਕ ਇਸ ਤਰ੍ਹਾਂ ਦਾ ਮੈਸੇਜ ਆ ਰਿਹਾ, ਤਾਂ ਉਹ ਇੱਕ ਬਹੁਤ ਹੀ ਸਾਡੀ ਜਿਹੜੀ ਮੌਜੂਦਾ ਸਾਡੀ ਨੌਜਵਾਨ ਪੀੜ੍ਹੀ ਹੈ, ਉਹਦੇ ਲਈ ਬੜਾ ਘਾਤਕ ਹੈ, ਕਿਉਂਕਿ ਉਹ ਸਾਨੂੰ ਫਿਰ ਸਵਾਲ ਕਰਦੇ ਆ ਕਿ ਤੁਸੀਂ ਕਿਸ ਤਰ੍ਹਾਂ ਦੇ ਲੋਕ ਹੋ ਕਿ ਤੁਸੀਂ ਜਥੇਦਾਰ ਸਾਹਿਬ ਦੇ ਅੱਗੇ ਸਿਰ ਵੀ ਨਵਾਉਂਦੇ ਹੋ, ਪੰਜ ਸਿੰਘ ਸਾਹਿਬਾਨ ਦੇ ਸਤਿਕਾਰ ਦੀ ਗੱਲ ਵੀ ਕਰਦੇ ਹੋ, ਲੇਕਿਨ ਜਦੋਂ ਤੁਹਾਨੂੰ ਉਹ ਗੱਲ ਮੰਨਣ ਤੇ ਤੁਸੀਂ ਮੰਨਣੀ ਹੁੰਦੀ ਹੈ, ਉਦੋਂ ਫਿਰ ਤੁਸੀਂ ਕਹਿੰਦੇ ਹੋ ਕਿ ਨਹੀਂ, ਇਹ ਜਥੇਦਾਰਾਂ ਦੀ ਆਹ ਗੱਲ ਸਾਨੂੰ ਪ੍ਰਵਾਨ ਨਹੀਂ ਹੈਗੀ।
ਮੰਨ ਕੇ ਵੀ ਹੁਕਮ ਅਦੂਲੀ ਕਰ ਦਿੱਤੀ ਜਾਂਦੀ ਹੈ, ਇਹੋ ਕਹਿਣਾ ਚਾਹੁੰਦੇ ਹੋ?
ਹੁਕਮ ਅਦੂਲੀ ਕੋਈ ਵੀ ਮਨੁੱਖ ਕਰਦਾ ਹੈ ਤਾਂ ਉਹਨੂੰ ਫਿਰ ਇੱਕ ਦਿਨ ਪਛਤਾਵਾ ਕਰਨਾ ਪੈਂਦਾ। ਇਹ ਮੈਂ ਨਹੀਂ ਕਹਿੰਦਾ, ਦੁਨੀਆ ਦਾ ਇਤਿਹਾਸ ਜਿਹੜਾ ਹੈ, ਉਹਦੇ ਵਿੱਚ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਇਤਿਹਾਸ ਵੀ ਦਰਜ ਹੈ। ਤਾਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮੇ ਨੂੰ ਅੱਜ ਤੱਕ ਜਿਹਨੇ ਵੀ ਚੈਲੰਜ ਕੀਤਾ, ਉਹਨੇ ਕਦੇ ਵੀ ਕੋਈ ਬਹੁਤਾ ਪ੍ਰਭਾਵ ਗ੍ਰਹਿਣ ਨਹੀਂ ਕੀਤਾ।
ਤੁਹਾਡੀਆਂ ਪੀਰ ਮੁਹੰਮਦ ਸਾਹਿਬ ਦੂਰੀਆਂ ਹੋਣ ਦਾ ਕਾਰਨ ਇਹੋ ਹੀ ਹੈ ਕਿ ਉਹਨਾਂ ਨੇ ਤੁਹਾਡੀ ਗੱਲ ਨਹੀਂ ਮੰਨੀ?
ਤੁਸੀਂ ਦੇਖੋ, ਜਿਹੜੇ ਦਿਨਾਂ ਦੇ ਵਿੱਚ ਅਸੀਂ All India Sikh Students Federation ਤੋਂ ਅਸਤੀਫਾ ਦੇ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਜੁਆਇਨ ਕੀਤਾ ਸੀ, ਤੇ ਅਕਾਲੀ ਦਲ ਦੇ ਕੋਲ ਤਾਂ ਉਦੋਂ ਕੁਝ ਵੀ ਨਹੀਂ ਸੀ ਕਿ ਅਸੀਂ ਕਿਸੇ ਲਾਲਚ ਵਾਸਤੇ ਇਹਨਾਂ ਦੇ ਨਾਲ ਗਏ ਨਹੀਂ ਸੀ। ਅਸੀਂ ਸਿਰਫ ਇਸ ਕਰਕੇ ਗਏ ਸੀ ਕਿ ਸਾਡੀ ਖੇਤਰੀ ਪਾਰਟੀ ਹੈ, ਖੇਤਰੀ ਪਾਰਟੀ ਮਜ਼ਬੂਤ ਹੋਵੇ ਤੇ ਮਜ਼ਬੂਤੀ ਦੇ ਲਈ ਸਾਡੇ ਕੋਲ ਜਿਹੜੀਆਂ ਗਲਤੀਆਂ ਹੋਈਆਂ, ਗੁਨਾਹ ਹੋਏ ਨੇ, ਅਸੀਂ ਉਹਨਾਂ ਦੀ ਜਿਹੜੀ ਮਾਫੀ ਮੰਗੀਏ। ਤੇ ਉਹ ਮਾਫੀ ਮੰਗਣ ਵਾਲੇ ਪਾਸੇ ਨੂੰ ਜਦੋਂ ਇਹਨਾਂ ਨੂੰ ਪ੍ਰੇਰਿਤ ਕੀਤਾ ਗਿਆ, ਜੋ ਵੀ ਸਾਡਾ ਤਿਲ ਫੁੱਲ ਯੋਗਦਾਨ ਸੀ, ਤਾਂ ਇਹ ਇੱਥੋਂ ਤੱਕ ਪਹੁੰਚ ਗਏ ਅਕਾਲ ਤਖਤ ਸਾਹਿਬ ਤੱਕ, ਲੇਕਿਨ ਉਸ ਤੋਂ ਬਾਅਦ ਫਿਰ ਬੈਕ ਗੇਅਰ ਲਾ ਲਿਆ। ਤੇ ਉਹ ਜਿਹੜੀ ਹੁਣ ਮੈਂ ਸਮਝਣਾ ਕਿ ਇੱਥੇ ਆਏ ਤਾਂ ਭੁੱਲਾਂ ਬਖਸ਼ਾਉਣ ਸੀ, ਲੇਕਿਨ ਇੱਥੇ ਹੋਰ ਵੱਡੀ ਭੁੱਲ ਕਰਕੇ ਬੈਠੇ ਆ। ਤਾਂ ਹੁਣ ਵੀ 6 ਜੂਨ ਦਾ ਦਿਨ ਜਿਹੜਾ ਹੈ, ਸ਼ਹੀਦਾਂ ਦਾ ਦਿਨ ਹੈ। ਇੱਥੇ ਭਾਰਤੀ ਹਕੂਮਤ ਦੇ ਨਾਲ ਇੱਕ ਬੜੀ ਵੱਡੀ ਲੜਾਈ ਹੋਈ। ਉਸ ਲੜਾਈ ਦੇ ਵਿੱਚ ਜਿੱਥੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ ਜੀ, ਜਨਰਲ ਸ਼ਬੇਗ ਸਿੰਘ ਜੀ ਤੇ ਬਾਬਾ ਠਾਰਾ ਸਿੰਘ ਜੀ ਤੇ ਅਨੇਕਾਂ ਮਰਜੀਵੜੇ ਜਿਹੜੇ ਉਹ ਸ਼ਹਾਦਤ ਦਾ ਜਾਮ ਪੀ ਗਏ। ਦੂਸਰੇ ਪਾਸੇ ਹਿੰਦ ਦੀ ਹਕੂਮਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਫਿਰ Chief Army Staff General Vaidya ਤੇ ਹੋਰ ਕਈਆਂ ਨੂੰ ਵੀ ਇਸ ਗੱਲ ਦੇ ਆਪਣੀ ਜਾਨ ਗਵਾਉਣੀ ਪਈ। ਸੋ ਇਹ ਲੜਾਈ ਕੋਈ ਇੱਕ ਅਨੋਖੀ ਲੜਾਈ ਸੀ ਔਰ ਦੁਨੀਆ ਦੇ ਇਤਿਹਾਸ ਦੇ ਉੱਤੇ ਦਰਜ ਏ। ਔਰ ਜਦੋਂ ਵੀ ਗੱਲ ਹੁੰਦੀ ਏ ਤਾਂ ਫਿਰ ਇਸ ਦੇਸ਼ ਦੇ ਬਹੁਤ ਸਾਰੇ ਨੇਤਾ ਜਿਹੜੇ ਆ, ਉਹਨੂੰ ਕੋਟ ਕਰਦੇ ਆ। ਪਿਛਲੇ ਦਿਨੀਂ ਸੱਤਿਆਪਾਲ ਮਲਿਕ ਨੇ ਜਦੋਂ ਕਿਸਾਨ ਸੰਘਰਸ਼ ਸੀ, ਉਹਦੇ ਵਿੱਚ ਵੀ ਉਹਨੇ ਇਹ ਗੱਲ ਕਹੀ ਸੀ ਕਿ ਸਿੱਖਾਂ ਦਾ ਇਤਿਹਾਸ ਮੋਦੀ ਸਾਹਿਬ ਨੂੰ ਪੜ੍ਹਨਾ ਚਾਹੀਦਾ ਕਿ ਸਿੱਖ ਜਿਹੜੇ ਆ, ਉਹ ਬਹੁਤ ਹੀ ਨਰਮ ਦਿਲ ਨੇ, ਬੜੇ ਹੀ ਸਤਿਕਾਰ ਕਰਨ ਵਾਲੇ ਆ, ਲੇਕਿਨ ਜਦੋਂ ਕੋਈ ਲੜਾਈ ਹਕੂਮਤ ਉਹਨਾਂ ਨੂੰ ਨਿਵਾਉਣ ਵਾਸਤੇ ਕਰਦੀ ਹੈ ਤਾਂ ਫਿਰ ਬਹੁਤ ਲੜਾਈ ਲੜਦੇ ਆ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਡੇ ਜਿੰਨੇ ਵੀ ਲੋਕ ਨੇ, ਜਿਹੜੀਆਂ ਪੰਥਕ ਜਥੇਬੰਦੀਆਂ 'ਚ ਕੰਮ ਕਰ ਰਹੇ ਨੇ, ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹ ਸੱਚੇ ਦਿਲ ਤੋਂ ਪ੍ਰਤਿਗਿਆ ਦੇ ਨਾਲ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਜਦੋਂ ਜਾਂਦੇ ਆ ਤਾਂ ਉਦੋਂ ਮੁਖ ਹੋਰ ਤੇ ਮਨ ਹੋਰ ਨਾ ਲੈ ਕੇ ਜਾਣ, ਤੇ ਮਨ ਨੀਵਾਂ ਮੱਤ ਉੱਚੀ ਦਾ ਜਿਹੜਾ ਸੰਕਲਪ ਏ, ਉਹਨੂੰ ਲੈ ਕੇ ਤੇ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਜਾਣ। ਤੇ ਹੁਣ ਵੀ 6 ਜੂਨ ਨੂੰ ਜਿਸ ਤਰੀਕੇ ਦੀ ਇੱਥੇ ਭੜਕਾਹਟ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਏ, ਉਹ ਨਹੀਂ ਸੀ ਹੋਣੀ ਚਾਹੀਦੀ, ਕਿਉਂਕਿ ਲੋਕਾਂ ਦੇ ਵਿੱਚ ਦਹਿਸ਼ਤ ਜਿਹੜੀ ਏ ਉਹ ਘਟਾਉਣੀ ਚਾਹੀਦੀ ਏ। ਤਾਂ ਇੱਥੇ ਦਹਿਸ਼ਤ ਨੂੰ ਬਣਾਉਣ ਵਾਸਤੇ ਇਹੋ ਜਿਹੇ ਬਿਆਨ ਦੋਨੋਂ ਪਾਸਿਓਂ ਆਉਣੇ, ਇਹ ਕੋਈ ਚੰਗੀ ਗੱਲ ਨਹੀਂ। ਅੱਜ ਵੀ ਜਿੰਨੀਆਂ ਮੰਗਾਂ ਦੇ ਵਾਸਤੇ ਸੰਘਰਸ਼ ਲੜਿਆ ਗਿਆ, ਧਰਮ ਯੁੱਧ ਮੋਰਚਾ, ਕੋਈ ਮੰਗ ਇੱਕ ਵੀ ਮੰਨੀ ਗਈ ਹੈ? ਸਗੋਂ ਮੰਗਾਂ ਤਾਂ ਹੋਰ ਬਣ ਗਈਆਂ ਕਿ ਸਿੱਖ ਰੈਫਰੈਂਸ ਲਾਇਬ੍ਰੇਰੀ, ਸਾਡਾ ਸਰਮਾਇਆ ਲੁੱਟਿਆ ਗਿਆ, ਔਰ ਇਸੇ ਤਰ੍ਹਾਂ ਜੋ ਸਾਡੇ ਪਵਿੱਤਰ ਗੁਰਧਾਮ ਢਾਏ ਗਏ, ਜਿਹੜੇ ਉਹਦੇ ਦੋਸ਼ੀ ਨੇ, ਉਹਨਾਂ ਨੂੰ ਇੰਟਰਨੈਸ਼ਨਲ ਲਾਅ ਵੀ ਇਹ ਗੱਲ ਕਹਿੰਦਾ, ਸਾਡੇ ਭਾਰਤ ਦਾ ਵੀ ਕਾਨੂੰਨ ਇਹ ਗੱਲ ਕਹਿੰਦਾ ਕਿ ਆਪਣੇ ਹੀ ਦੇਸ਼ ਦੀਆਂ ਫੌਜਾਂ ਆਪਣੇ ਹੀ ਪਰਜਾ ਦੇ ਖਿਲਾਫ ਉਹਨਾਂ ਨੂੰ ਮਾਰਨ ਕੁੱਟਣ ਵਾਸਤੇ ਜਾਂ ਉਹਨਾਂ ਦੇ ਧਾਰਮਿਕ ਸਥਾਨਾਂ ਤੇ ਹਮਲੇ ਲਈ ਵਰਤੀ ਜਾਵੇ ਤਾਂ ਇਸ ਤੋਂ ਵੱਡਾ ਗੁਨਾਹ ਨਹੀਂ ਹੁੰਦਾ। ਸੋ ਇਹ ਕ੍ਰਿਮੀਨਲ ਕੇਸ ਉਹਨਾਂ ਲੋਕਾਂ ਦੇ ਉੱਤੇ ਦਰਜ ਹੋਣਾ ਚਾਹੀਦਾ ਜਿਹੜੇ ਇਸ ਸਾਜ਼ਿਸ਼ ਦਾ ਹਿੱਸਾ ਸਨ। ਇੰਦਰਾ ਗਾਂਧੀ ਨਹੀਂ ਰਹੀ, ਵੱਖਰੀ ਗੱਲ ਹੈ। ਉਸ ਪਾਰਟੀ ਜਿਹੜੀ ਨਹਿਰੂ ਗਾਂਧੀ ਪਾਰਟੀ ਹੈ, ਕਾਂਗਰਸ ਪਾਰਟੀ, ਉਸ ਦੇ ਜਿੰਨੇ ਵੀ ਵੱਡੇ ਨੇਤਾ ਨੇ ਜਿਹੜੇ ਮੌਜੂਦਾ ਸਮੇਂ ਵਿੱਚ ਜਿਉਂਦੇ ਨੇ, ਉਹਨਾਂ ਨੂੰ ਅਹਿਸਾਸ ਕਰਾਉਣਾ ਚਾਹੀਦਾ ਕਿ ਉਹਨਾਂ ਨੇ ਕਿੱਡੀ ਵੱਡੀ ਭੁੱਲ ਕੀਤੀ ਸੀ। ਤੇ ਸਿੱਖ ਕੌਮ ਦੀ ਇਕਜੁੱਟਤਾ ਜਿਹੜੀ ਨਜ਼ਰ ਆਉਣੀ ਚਾਹੀਦੀ ਹੈ ਕਿ ਸਿੱਖ ਕੌਮ ਜਿਹੜੀ ਹੈ ਉਹ ਆਪਣੇ ਸ਼ਹੀਦਾਂ ਨੂੰ ਸਮਰਪਿਤ ਹੈ ਤੇ ਆਪਣੀ ਕੌਮ ਦੇ ਦਰਦ ਨੂੰ ਦੁਨੀਆ ਦੇ ਸਾਹਮਣੇ ਰੱਖ ਰਹੀ ਹੈ ਔਰ ਉਸ ਦਰਦ ਦੇ ਵਿੱਚੋਂ ਸਾਡੀ ਜਿਹੜੀ ਇੱਕ ਇਨਕਲਾਬੀ ਸੋਚ ਹੈ ਉਹਦਾ ਪ੍ਰਗਟਾਵਾ ਵੀ ਹੋਣਾ ਚਾਹੀਦਾ।
ਚਰਚਾਵਾਂ ਜਿਹੜੀਆਂ ਹੁਣ ਚੱਲੀਆਂ ਕਿ ਅਜੇ ਬਾਬਾ ਜੀ ਦੀ ਸਹਿਮਤੀ ਨਹੀਂ ਬਣੀ, ਇਹੋ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਕੋਈ ਜਿੱਦ ਵਾਲੀ ਗੱਲ ਨਹੀਂ ਹੈਗੀ। ਤਾਂ ਇਹਦੇ ਉੱਤੇ ਸਿਰਫ ਇੰਨੀ ਗੱਲ ਏ ਕਿ ਅੱਜ ਇੱਕੋ ਇੱਕ ਸੰਦੇਸ਼ ਇਸ ਦੀ ਲੋੜ ਏ, ਚਾਹੇ ਉਹ ਜਥੇਦਾਰ ਪੜ੍ਹਨ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪੜ੍ਹਨ। ਪਹਿਲੀ ਗੱਲ ਤਾਂ ਕੋਈ ਐਸੀ ਰਵਾਇਤ ਹੀ ਨਹੀਂ ਗੀ। ਰਵਾਇਤ ਕੀ ਹੁੰਦੀ ਏ ਕਿ ਸੰਦੇਸ਼ ਹੁੰਦਾ ਹੈ ਜਦੋਂ ਬੰਦੀ ਛੋੜ ਦਿਵਸ ਹੁੰਦਾ ਉਸ ਮੌਕੇ ਦੇ ਉੱਤੇ, ਜਾਂ ਜਦੋਂ ਖਾਲਸੇ ਦਾ ਪ੍ਰਕਾਸ਼ ਦਿਹਾੜਾ ਹੁੰਦਾ, ਜਾਂ ਹੋਲਾ ਮਹੱਲਾ, ਇਹ ਸਾਡੇ ਕੋਲ ਤਿੰਨ ਚਾਰ ਉਦੋਂ ਸੰਦੇਸ਼ ਉਦੋਂ ਪੜ੍ਹਿਆ ਜਾਂਦਾ। ਇੱਥੇ ਤਾਂ ਇੱਕ ਸੰਕਲਪ ਹੈ, ਸੰਕਲਪ ਦੀ ਗੱਲ ਕਰਨੀ ਚਾਹੀਦੀ ਹੈ। ਉਸ ਸੰਕਲਪ ਲਈ ਕੀ ਇਹ ਜਥੇਦਾਰ ਅੱਜ ਤਿਆਗ ਦੀ ਭਾਵਨਾ ਰੱਖਦੇ ਨੇ? ਜੇ ਤਿਆਗ ਦੀ ਭਾਵਨਾ ਰੱਖਦੇ ਆ ਕਿ ਜਿਸ ਜਥੇਬੰਦੀ ਨੇ ਉਹਨਾਂ ਦੀ ਨਿਯੁਕਤੀ ਕੀਤੀ, ਉਹ ਜਥੇਬੰਦੀ ਦਾ ਪ੍ਰਧਾਨ ਹੀ ਇਹ ਕਹਿ ਰਿਹਾ ਕਿ ਇਹ ਸਰਬ ਪ੍ਰਵਾਨਿਤ ਨਹੀਂ ਹੈਗੇ, ਤੇ ਕੌਮ ਉਹਨਾਂ ਨੂੰ ਕਿਵੇਂ ਮੰਨੇ?
ਜਥੇਦਾਰ ਤੇ ਬਾਰ-ਬਾਰ, ਜੇ ਆਪਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਗੱਲ ਕਰਦੇ ਹਾਂ, ਉਹ ਤੇ ਬਾਰ-ਬਾਰ ਇਕਜੁੱਟਤਾ ਦੀ ਗੱਲ ਕਰਦੇ ਆ, ਇਕੱਠ ਦੀਆਂ ਗੱਲਾਂ ਕਰਦੇ। ਬਾਬਾ ਹਰਨਾਮ ਸਿੰਘ ਖਾਲਸਾ ਦਾ ਸਤਿਕਾਰ ਤੌਰ ਤੇ ਬਹੁਤ ਵਧੀਆ।
ਕਿਸੇ ਵੀ ਸਟੇਜ ਤੇ ਚਲੇ ਜਾਓ ਜਿਹੜੀ ਸਿੱਖਾਂ ਦੀ ਸਟੇਜ ਲੱਗਦੀ ਹੈ, ਚਾਹੇ ਉਹ ਅਕਾਲੀ ਦਲ ਬਾਦਲ ਵੱਲੋਂ ਲੱਗੇ, ਚਾਹੇ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਲੱਗੇ, ਚਾਹੇ ਸਿੱਖ ਸੰਪਰਦਾਵਾਂ ਵੱਲੋਂ, ਦਮਦਮੀ ਟਕਸਾਲ ਵੱਲੋਂ ਲੱਗੇ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਲੱਗੋ, ਜਾਂ ਕਿਸੇ ਵੀ ਲੀਡਰ ਨਾਲ ਗੱਲ ਕਰਕੇ ਵੇਖ ਲਓ, ਉਹ ਕਹਿੰਦੇ ਜੀ ਅਸੀਂ ਇਕੱਠੇ ਹੋਏ ਤੋਂ ਬਗੈਰ ਸਾਡਾ ਗੁਜ਼ਾਰਾ ਨਹੀਂ ਤੇ ਸਾਨੂੰ ਇਕਜੁੱਟ ਹੋਣਾ ਚਾਹੀਦਾ। ਤੇ ਉਹ ਇਕਜੁੱਟ ਕਦੋਂ ਹੋਣਾ? 40-41 ਸਾਲਾਂ ਤੋਂ ਹੋ ਗਏ ਮੈਨੂੰ ਸੁਣਦਿਆਂ ਨੂੰ, ਠੀਕ ਹੈ ਨਾ ਜੀ? ਇਹ ਸ਼ਬਦ ਜਿਹੜੇ ਆ, ਇਹ ਸ਼ਬਦ ਕਹਿਣ ਨੂੰ ਬੜੇ ਵਧੀਆ ਨੇ, ਇਹਨਾਂ ਦੇ ਉੱਤੇ ਅਮਲ ਕਰਨ ਦਾ ਵੀ ਹੈ, ਅਮਲ ਲਈ ਤਿਆਗ ਦੀ ਲੋੜ ਹੈ। ਤੇ ਤਿਆਗ ਅਸੀਂ ਕਿਉਂ ਨਹੀਂ ਦਿਖਾ ਰਹੇ? ਤਿਆਗ ਵਾਸਤੇ ਸਾਨੂੰ ਬੜਾ ਸਪਸ਼ਟ ਰੂਪ ਦੇ ਵਿੱਚ ਇਹ ਲੋਕਾਂ ਦੇ ਵਿੱਚ ਸਾਡਾ ਆਪਣਾ ਮਜ਼ਾਕ ਉੱਡ ਰਿਹਾ। ਇੰਟਰਨੈਸ਼ਨਲ ਮੀਡੀਆ ਕੱਲ੍ਹ ਆਵੇਗਾ, ਨੈਸ਼ਨਲ ਮੀਡੀਆ ਆਵੇਗਾ, ਸਾਰਿਆਂ ਦੀ ਨਿਗਾਹ ਇਸ ਗੱਲ ਤੇ ਲੱਗੀ ਹੋਵੇਗੀ ਕਿ ਇੱਥੇ ਟਕਰਾਅ ਹੋ ਰਿਹਾ ਕਿ ਨਹੀਂ ਹੋ ਰਿਹਾ। ਤੇ ਮੈਂ ਤਾਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ, ਗੁਰੂ ਰਾਮਦਾਸ ਦੀ ਪਵਿੱਤਰ ਧਰਤੀ ਦੇ ਉੱਤੇ ਬੈਠ ਕੇ ਅਰਦਾਸ ਕਰਦਾ। ਅੱਜ ਸਵੇਰੇ ਹਰਿਮੰਦਰ ਸਾਹਿਬ ਵੀ ਪਾਲਕੀ ਸਾਹਿਬ ਦੇ ਦਰਸ਼ਨ ਕੀਤੇ, ਫਿਰ ਨਾਲ ਜਾ ਕੇ ਉੱਥੇ ਵੀ ਗੁਰੂ ਚਰਨਾਂ ਦੇ ਵਿੱਚ ਅਰਦਾਸ ਕੀਤੀ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਕਿ ਅਸੀਂ ਤਾਂ ਸਾਰਿਆਂ ਦਾ ਸਰਬੱਤ ਦਾ ਭਲਾ ਮੰਗਦੇ ਹਾਂ ਤੇ ਸਾਡਾ ਆਪਣੇ ਭਲੇ ਲਈ ਸਾਨੂੰ ਇਕਜੁੱਟਤਾ ਦਿਖਾਉਣੀ ਚਾਹੀਦੀ ਹੈ। ਅਸੀਂ ਇਕਜੁੱਟ ਹੋਈਏ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰਨਾਮੋ ਕੇ ਹੋਵੋ ਜੋਈ, ਗੁਰਮੁਖ ਬੈਠੇ ਸਫਾ ਵਸਾਏ। ਜਿਹੜੇ ਸਾਨੂੰ ਇਸ ਤਰ੍ਹਾਂ ਦਾ ਇੱਕ ਵਧੀਆ ਸੰਦੇਸ਼ ਲੈ ਕੇ ਗੁਰੂ ਘਰ ਦੇ ਵਿੱਚੋਂ ਜਾਣਾ ਚਾਹੀਦਾ ਔਰ ਉਸ ਅਰਦਾਸ ਬੇਨਤੀ ਦੇ ਵਿੱਚ ਇੱਕੋ ਇੱਕ ਇਹੋ ਹੀ ਅਰਦਾਸ ਹੋਣੀ ਚਾਹੀਦੀ ਹੈ ਕਿ ਅਸੀਂ ਇੱਕ ਦੂਜੇ ਪ੍ਰਤੀ ਨਫ਼ਰਤ ਘਟਾਈਏ, ਇੱਕ ਦੂਜੇ ਨੂੰ ਪਿਆਰ ਕਰੀਏ, ਸਤਿਕਾਰ ਕਰੀਏ ਔਰ ਜੋ ਕਹਿੰਦੇ ਆ ਉਹ ਕਰੀਏ ਵੀ। ਕਹਿੰਦੇ ਅਸੀਂ ਆ ਕਿ ਅਸੀਂ ਏਕਤਾ ਦੇ ਮਦਈ ਆ, ਲੇਕਿਨ ਗੱਲਾਂ ਦੇ ਵਿੱਚ ਸਾਡੇ ਜਿਹੜਾ ਉਹ ਸਿਰਫ ਗੱਲਾਂ ਹੀ ਰਹਿ ਜਾਂਦੀਆਂ, ਪ੍ਰੈਕਟੀਕਲ ਅਸੀਂ ਇੱਕ ਦੂਜੇ ਲਈ ਤਲਵਾਰਾਂ ਖਿੱਚ ਕੇ ਬੈਠੇ ਹੁੰਦੇ ਆ, ਉਹ ਚੰਗੀ ਗੱਲ ਨਹੀਂ ਹੈ।
ਪੀਰ ਮੁਹੰਮਦ ਸਾਹਿਬ, ਵੈਸੇ ਤੇ ਸੂਤਰ ਮੀਡੀਆ ਦੇ ਹੁੰਦੇ ਆ, ਮੈਂ ਇੱਕ ਚੀਜ਼ ਤੁਹਾਨੂੰ ਪੁੱਛਾਂ, ਤੁਹਾਡੇ ਸੂਤਰ ਦੱਸਦੇ ਆ ਕਿ ਕਿੱਥੇ ਮੀਟਿੰਗ ਹੋਈ ਅੱਜ ਵਾਲੀ, ਜਿਹੜੀ ਗੱਲਬਾਤ ਹੋਈ ਆ?
ਆ ਦੇਖੋ, ਬਾਬੇ ਬਕਾਲੇ ਲਾਗੇ ਕਹਿੰਦੇ ਜੀ। ਚਲੋ ਮੀਟਿੰਗ ਕਿਤੇ ਵੀ ਹੋ ਜਾਵੇ, ਮੀਟਿੰਗ ਵੇਖੋ।
ਵੈਸੇ ਮੈਂ ਇੱਕ ਗੱਲ ਕੀਤੀ ਹੈ ਕਿ ਸ਼ਾਇਦ ਤੁਹਾਨੂੰ ਕਨਸੋਆਂ ਮਿਲ ਜਾਂਦੀਆਂ ਨਾ, ਤੁਸੀਂ ਨੇੜੇ ਰਹੇ ਹੋ।
ਸਾਡੇ ਵੀ ਆਪਣੇ ਸੱਜਣ ਨੇ, ਦਮਦਮੀ ਟਕਸਾਲ 'ਚ ਵੀ ਨੇ, ਇੱਧਰ ਵੀ ਨੇ ਸਾਰੇ, ਉਹ ਇੱਕੋ ਗੱਲ ਕਹਿ ਰਹੇ ਨੇ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਕੋਸ਼ਿਸ਼ ਕਰੀਏ ਕਿ ਕਿਸੇ ਵੀ ਤਰੀਕੇ ਦੇ ਨਾਲ ਇਹ ਜਿਹੜੀ
ਕੋਸ਼ਿਸ਼ ਦੇ ਵਿੱਚ ਜਿਹੜੀ ਕੋਸ਼ਿਸ਼ ਤੁਸੀਂ ਗੱਲ ਕਰ ਰਹੇ ਹੋ, ਉਹਦੇ ਵਿੱਚ ਤੁਸੀਂ ਆਪ ਹੀ ਦੱਸ ਰਹੇ ਹੋ ਕਿ ਬਾਬਾ ਹਰਨਾਮ ਸਿੰਘ ਇਸ ਗੱਲ ਤੇ ਅਜੇ ਮੰਨੇ ਨਹੀਂ, ਜੇ ਸੁਖਬੀਰ ਸਿੰਘ ਬਾਦਲ।
ਹਰਨਾਮ ਸਿੰਘ ਦੇ ਤੱਕ ਨਹੀਂ ਨਾ ਗੱਲ ਰਹੀ। ਬਾਬਾ ਹਰਨਾਮ ਸਿੰਘ ਨੇ ਜਿਹੜੀ ਗੱਲ ਕਹੀ ਏ, ਉਹਦੇ ਉੱਤੇ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ, All India Sikh Students Federation ਨੇ, ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਨੇ, ਨਿਹੰਗ ਸਿੰਘ ਜਥੇਬੰਦੀਆਂ, 96 ਕਰੋੜੀ ਬਾਬਾ ਬਲਵੀਰ ਸਿੰਘ ਬੁੱਢਾ ਦਲ, ਬਾਬਾ ਅਵਤਾਰ ਸਿੰਘ ਜੀ ਬਿਧੀ ਚੰਦ ਸੁਰ ਸਿੰਘ ਵਾਲੇ, ਬਾਬਾ ਮੇਜਰ ਸਿੰਘ ਸੋਢੀ ਔਰ ਬਹੁਤ ਸਾਰੀਆਂ ਪੰਥਕ ਜਥੇਬੰਦੀਆਂ ਨੇ ਇਹ ਗੱਲ ਕਹੀ ਏ ਕਿ ਸਾਨੂੰ ਕਿਸੇ ਵੀ ਦਰਾੜ ਨੂੰ ਵਧਾਉਣਾ ਨਹੀਂ ਚਾਹੀਦਾ, ਘਟਾਉਣਾ ਚਾਹੀਦਾ। ਤੇ ਅਖੀਰਲੀ ਗੱਲ ਤਾਂ ਇਹੋ ਹੀ ਹੈ ਕਿ ਜਦੋਂ SGPC ਦੇ ਪ੍ਰਧਾਨ ਇਹ ਪ੍ਰਵਾਨ ਕਰ ਚੁੱਕੇ ਨੇ ਕਿ ਅਸੀਂ ਜਿਹੜਾ ਜਥੇਦਾਰ ਲਾਇਆ ਹੈ, ਉਹ ਸਰਬ ਪ੍ਰਵਾਨਿਤ ਨਹੀਂ ਗਾ। ਜਦੋਂ ਪ੍ਰਧਾਨ ਸਾਹਿਬ ਖੁਦ ਮੰਨ ਗਏ ਤੋ ਮੀਡੀਆ ਦੇ ਸਾਹਮਣੇ ਇਹ ਗੱਲ ਕਹਿ ਰਹੇ ਨੇ, ਫਿਰ ਉਸ ਤੋਂ ਬਾਅਦ ਕਿਹੜੀ ਗੱਲ ਰਹਿ ਜਾਂਦੀ ਹੈ?
ਹੁਣ ਤੁਸੀਂ ਕੀ ਚਾਹੁੰਦੇ ਹੋ, ਸਵੇਰੇ ਸੋਚਦੇ ਹੋ, ਮਨ ਦੇ ਵਿੱਚ ਕੀ ਵਲਵਲੇ ਆਉਂਦੇ ਆ ਸਵੇਰ ਦਾ ਜੋ ਪ੍ਰੋਗਰਾਮ?
ਸਵੇਰੇ ਸਾਰੇ, ਚਾਹੇ ਗਿਆਨੀ ਕੁਲਦੀਪ ਸਿੰਘ ਨੇ, ਚਾਹੇ ਬਾਬਾ ਹਰਨਾਮ ਸਿੰਘ ਏ, ਜਾਂ ਜਿੰਨੀਆਂ ਪੰਥਕ ਜਥੇਬੰਦੀਆਂ, ਨਿਹੰਗ ਸਿੰਘ ਏ, ਦਲ ਬਲ ਨੇ, ਦਮਦਮੀ ਟਕਸਾਲ ਏ, ਫੈਡਰੇਸ਼ਨ ਨੇ, ਅਖੰਡ ਕੀਰਤਨੀ ਜਥਾ ਹੈ, ਜਾਂ ਜਿੰਨੀਆਂ ਸਾਡੇ ਸੰਗਤਾਂ, ਸਿੰਘ ਸਭਾ ਸੁਸਾਇਟੀਆਂ, ਜੋ ਵੀ ਇੱਥੇ ਦੁਨੀਆ ਭਰ ਦਾ ਜਿਹੜਾ ਸਿੱਖ ਹੈ, ਜਿਹਦੀ ਨਿਗਾਹ ਇਸ ਪਾਸੇ ਲੱਗੀ ਹੋਈ ਹੈ, ਉਹ ਸਾਰੇ ਇਕੱਠੇ ਹੋ ਕੇ ਸਿਰ ਜੋੜ ਕੇ ਬੈਠਣ, ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਨ ਤੇ ਕੇਂਦਰੀ ਹਕੂਮਤ ਨੂੰ ਸਪਸ਼ਟ ਇੱਕ ਸੰਦੇਸ਼ ਦੇਣ ਕਿ ਅਸੀਂ ਇਕਜੁੱਟ ਹਾਂ ਤੇ ਸਾਡੀ ਕੌਮ ਦੀ ਲੜਾਈ ਜਿਹੜੀ ਉਹ ਦਿੱਲੀ ਹਕੂਮਤ ਨਾਲ ਓਨਾ ਚਿਰ ਜਾਰੀ ਰਹੇਗੀ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲ ਜਾਂਦਾ, ਚਾਹੇ ਉਹ ਇਨਸਾਫ ਨਵੰਬਰ 1984 ਦਾ ਹੋਵੇ ਜਾਂ ਜੂਨ 1984 ਦਾ ਹੋਵੇ।
ਧੰਨਵਾਦ ਜੀ। Karnail Singh Peer Mohammad ਜੀ ਸਾਡੇ ਨਾਲ ਸੀ ਤੇ ਉਹਨਾਂ ਸਪਸ਼ਟ ਇਹ ਕਰਤਾ ਕਿ ਜਿਹੜੀ ਮੀਟਿੰਗ ਹੋਈ ਆ, ਜੋ ਸੂਤਰਾਂ ਦੇ ਹਿਸਾਬ ਨਾਲ ਦੱਸਿਆ ਜਾ ਰਿਹਾ ਕਿ ਮੀਟਿੰਗ, ਕਹਿੰਦੇ ਕਿ ਮੇਰੇ ਵੀ ਸੂਤਰ ਹੈਗੇ ਆ, ਮੇਰਾ ਪਿਆਰ ਹੈ ਕਹਿੰਦੇ ਟਕਸਾਲ ਨਾਲ ਵੀ, ਮੇਰੇ ਉਧਰਲੇ ਪਾਸੇ ਵੀ ਪਿਆਰ ਹੈਗਾ ਵਾ। ਬਾਬਾ ਬਕਾਲਾ ਸਾਹਿਬ ਦੇ ਨੇੜੇ ਤੇੜੇ ਕਿਸੇ ਘਰ ਦੇ ਵਿੱਚ ਮੀਟਿੰਗ ਹੋਈ ਆ, ਪਰ ਅਜੇ ਤੱਕ ਸਹਿਮਤੀ ਬਣਦੀ ਨਜ਼ਰ ਨਹੀਂ ਆ ਰਹੀ। ਇੱਕ ਪਾਸੇ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਸੰਦੇਸ਼, SGPC ਵੱਲੋਂ ਸੁਨੇਹਾ ਲੈ ਕੇ ਜਾਣਾ, ਉਦੋਂ ਵੀ ਨਾ ਮੰਨਣਾ, ਪਰ ਅੱਜ ਦੀ ਜੋ ਮੀਟਿੰਗ ਆ, ਜੋ ਸੁਖਬੀਰ ਸਿੰਘ ਬਾਦਲ ਜੀ ਦੀ ਤੇ ਨਾਲ ਬਾਬਾ ਹਰਨਾਮ ਸਿੰਘ ਖਾਲਸਾ ਦੀ ਮੀਟਿੰਗ ਆ, ਸ਼ਾਇਦ ਉਹਦੇ ਵਿੱਚ ਵੀ ਬਾਬਾ ਹਰਨਾਮ ਸਿੰਘ ਖਾਲਸਾ ਦੀ ਸਹਿਮਤੀ ਨਹੀਂ ਬਣੀ। ਇਹ ਵੀਰ ਨੇ ਦੱਸਿਆ ਕਿ ਸਹਿਮਤੀ ਬਣਨੀ ਕਿਵੇਂ ਹੈ, ਕਿਉਂਕਿ ਸਰਬ ਪ੍ਰਵਾਨਿਤ ਨਹੀਂ ਕਹਿੰਦੇ ਉਹ। ਸਰਬ ਪ੍ਰਵਾਨਿਤ ਨਿਹੰਗ ਸਿੰਘ ਜਥੇਬੰਦੀਆਂ ਵੀ ਕਹਿ ਰਹੀਆਂ ਸਰਬ ਪ੍ਰਵਾਨਿਤ ਨਹੀਂ, ਕਿਉਂਕਿ ਜਥੇਬੰਦੀਆਂ ਇਸ ਟਾਈਮ ਦੇ ਉੱਤੇ ਵਿਰੋਧ ਦੇ ਵਿੱਚ ਆ, ਬਾਬਾ ਹਰਨਾਮ ਸਿੰਘ ਖਾਲਸਾ ਦੇ ਵਾਲੇ ਪਾਸੇ ਖੜੀਆਂ ਹੋਈਆਂ ਵਾ। ਦੇਖਦੇ ਆ ਕੱਲ ਦਾ ਜੋ ਸੁਨੇਹਾ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਵੱਲੋਂ ਸੰਦੇਸ਼ ਸੁਣਾਉਣਾ, ਉਹ ਤੇ ਹੁਣ SGPC ਕੀ ਸਟੈਂਡ ਲੈਂਦੀ ਆ। ਦੇਖਦੇ ਆ SGPC ਵੱਲੋਂ ਕੋਈ ਬਦਲ ਕੀਤਾ ਜਾਊਗਾ, ਬਾਬਾ ਹਰਨਾਮ ਸਿੰਘ ਖਾਲਸਾ ਦਾ ਜੋ ਸੁਨੇਹਾ ਸੀ ਉਹ ਸੁਨੇਹੇ ਤੇ ਫੁੱਲ ਚਾੜੇ ਜਾਣਗੇ, ਗਿਆਨੀ ਕੁਲਦੀਪ ਸਿੰਘ ਗੜਗੱਜ ਕੀ ਕੌਮ ਦੇ ਨਾਮ ਸੰਦੇਸ਼ ਜਾਰੀ ਕਰਦੇ ਆ।